ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਟੈਂਕੀ ਵਾਲਾ ਮੋਰਚਾ ਲਗਾਤਾਰ ਜਾਰੀ ਆ ਜੀ। ਇੱਕ ਸੌ ਬਾਨਵੇਂ ਤਰਾਨਵੇਂ ਦਿਨ ਹੋ ਚੁੱਕੇ ਨੇ, ਦੋ ਸੌ ਦਿਨ ਕਹਿ ਸਕਦੇ ਹਾਂ ਲਗਭਗ, ਇਸੇ ਤਰ੍ਹਾਂ ਚੱਲਦਾ ਰਹੂਗਾ। ਇਹੋ ਜਿਹੀਆਂ ਲੜਾਈਆਂ ਤਪੱਸਿਆ ਭਰੀਆਂ, ਕਠਿਨ ਭਰੀਆਂ ਉਦੋਂ ਲੜਨੀਆਂ ਜ਼ਰੂਰੀ ਹੋ ਜਾਂਦੀਆਂ ਨੇ ਦੋਸਤੋ, ਜਦੋਂ ਸਰਕਾਰ ਹੈ ਜਿਹੜੀ ਉਹ ਸਾਡੇ ਵਰਗ ਨੂੰ, ਪੜ੍ਹੇ ਲਿਖੇ ਵਰਗ ਨੂੰ ਬੁੱਧੂ ਬਣਾਉਣ ਦੇ ਵਿੱਚ ਅਖਬਾਰਾਂ ਦੇ ਵਿੱਚ ਕੁਛ ਹੋਰ ਪੇਸ਼ ਕਰੇ, ਭਾਸ਼ਣਾਂ 'ਚ ਕੁਛ ਹੋਰ ਪੇਸ਼ ਕਰੇ ਅਤੇ ਅਸਲੀਅਤ ਦੇ ਵਿੱਚ ਕੁਛ ਹੋਰ ਹੋਵੇ। ਉਦੋਂ ਤਾਂ ਇਹ ਬਾਹਲੀਆਂ ਅਤੀ ਜ਼ਰੂਰੀ ਹੋ ਜਾਂਦੀਆਂ ਨੇ ਲੜਾਈਆਂ ਲੜਨੀਆਂ, ਜਦੋਂ ਸਰਕਾਰ ਸਾਡੇ ਵੱਡੇ ਵਰਗ ਨੂੰ ਆਪਦੇ ਚੁੰਗਲ 'ਚ ਲੈ ਲਵੇ। ਉਦੋਂ ਇਹ ਉਹ ਹੋਰ ਵੀ ਵੱਧ ਜ਼ਿਆਦਾ ਵੱਡੀਆਂ ਇਹ ਲੜਾਈਆਂ ਲੜਨੀਆਂ ਜ਼ਰੂਰੀ ਹੋ ਜਾਂਦੀਆਂ ਨੇ, ਜਦੋਂ ਸਾਡੇ ਲੀਡਰਾਂ ਦੀ ਸਮਝ ਨੂੰ ਕਬਜ਼ੇ 'ਚ ਕਰ ਲਏ ਸਰਕਾਰ, ਜਦੋਂ ਸਿੱਖਿਆ ਮੰਤਰੀ ਸਾਡੇ ਲੀਡਰਾਂ ਦੇ ਦਿਮਾਗ ਨੂੰ ਆਪਣੇ ਕਬਜ਼ੇ 'ਚ ਕਰਕੇ ਸਾਡੇ ਲੋਕਾਂ ਦਾ ਘਾਣ ਕਰੇ, ਸਾਡੇ ਲੀਡਰਾਂ ਤੋਂ ਹੀ ਬੁਲਾਵੇ ਵੀ ਸਾਡਾ ਘਾਣ ਕਿਵੇਂ ਹੋ ਰਿਹਾ, ਉਦੋਂ ਲੜ ਲੜਾਈ ਲੜਨੀ ਅਤੀ ਜ਼ਰੂਰੀ ਹੋ ਜਾਂਦੀ ਹੈ। ਹੁਣ ਬਹੁਤ ਸਾਰੇ ਲੋਕ ਸਰਕਾਰ ਦੀ ਜਦੋਂ ਬੁਰਕੀ ਡਿੱਗਦੀ ਹੈ, ਫਿਰ ਸਰਕਾਰ ਦੇ ਹੱਕ 'ਚ ਬੋਲਦੇ ਆ, ਸੰਘਰਸ਼ਾਂ ਨੂੰ ਨਿੰਦਦੇ ਆ, ਟੈਂਕੀ ਵਾਲਿਆਂ ਨੂੰ ਨਿੰਦਦੇ ਆ। ਜਿਹੜਾ ਬੰਦਾ ਛੇ ਮਹੀਨਿਆਂ ਤੋਂ ਤੁਹਾਨੂੰ ਜਗਾਈ ਜਾਂਦਾ, ਜਿਹੜੇ ਬੰਦੇ ਦੀ ਤਪੱਸਿਆ ਕਰਕੇ, ਜਿਹੜੀ ਟੀਮ ਦੇ ਵਰਕ ਕਰਕੇ ਤੁਹਾਡੇ ਖਾਤਿਆਂ ਦੇ ਵਿੱਚ ਹਰ ਮਹੀਨੇ ਸਾਢੇ ਬਾਰਾਂ ਹਜ਼ਾਰ ਵੱਧ ਪੈ ਜਾਂਦਾ ਹੈ, ਉਹਨੂੰ ਤੁਸੀਂ ਨਿੰਦਣ ਲੱਗੇ ਸ਼ਰਮ ਨਹੀਂ ਮੰਨਦੇ। ਜਿਹੜੇ ਬੰਦਿਆਂ ਨੇ ਤੁਹਾਡੀ ਇਸ ਤਰ੍ਹਾਂ ਦੀ ਇੱਜ਼ਤ ਬਚਾਈ ਵੀ ਸਿੱਖਿਆ ਮੰਤਰੀ ਨੇ, ਪੰਜਾਬ ਸਰਕਾਰ ਨੇ ਤੁਹਾਨੂੰ ਅਨਪੜ੍ਹ ਬਣਾ ਕੇ ਪੇਸ਼ ਕਰਤਾ ਸੀ ਸਮਾਜ 'ਚ, ਸਾਨੂੰ ਬੇਇੱਜ਼ਤੇ ਬਣਾ ਕੇ ਸ਼ੁਰੂ ਕਰਤਾ ਸੀ ਸਮਾਜ 'ਚ, ਉਹਨਾਂ ਨੇ ਉਹ ਟੈਂਕੀ ਵਾਲਿਆਂ ਨੂੰ ਨਿੰਦਦੇ ਹੋ ਜਿਨ੍ਹਾਂ ਨੇ ਉਹ ਇੱਜ਼ਤ ਬਚਾਈ, ਜਿਨ੍ਹਾਂ ਨੇ ਤੁਹਾਨੂੰ ਪੜ੍ਹਿਆ ਲਿਖਿਆ ਵਰਗ ਮਹਿਸੂਸ ਹੋਣ ਦਾ, ਫਕਰ ਕਰਨ ਦਾ ਇਹ ਇਹ ਅਹਿਸਾਸ ਜਾਂ ਇਹ ਸਮਾਂ ਵਰ ਪੇਸ਼ ਕੀਤਾ ਤੁਹਾਡੇ ਲਈ, ਉਹਨਾਂ ਨੂੰ ਨਿੰਦਦੇ ਹੋ, ਸ਼ਰਮ ਨਹੀਂ ਆਉਂਦੀ? ਪੰਦਰਾਂ ਅਠਾਰਾਂ ਸਾਲ ਦੋ ਤਿੰਨ ਸਰਕਾਰਾਂ ਤੋਂ ਡਾਂਗਾਂ ਖਵਾਈ ਗਏ, ਛਿੱਤਰ ਪਵਾਈ ਗਏ ਸਾਡੇ ਸਾਡੇ ਤੋਂ, ਕਦੇ ਜੇਲ੍ਹਾਂ 'ਚ, ਕਦੇ ਸਾਨੂੰ ਮਰਨ ਵਰਤਾਂ 'ਤੇ, ਕਦੇ ਸਾਨੂੰ ਟੈਂਕੀਆਂ 'ਤੇ, ਕਦੇ ਕਿਤੇ ਸੁੱਟਿਆ ਤੁਸੀਂ ਡਾਂਗਾਂ ਸੋਟੀਆਂ 'ਚ। ਅੱਜ ਕਹਿੰਦੇ ਹੋ ਸਰਕਾਰਾਂ ਦੇ ਖਿਲਾਫ ਨਹੀਂ ਬੋਲਣਾ ਹੁੰਦਾ, ਸਰਕਾਰਾਂ ਗੁੱਸੇ ਹੋ ਜਾਂਦੀਆਂ ਨੇ, ਇਹਨਾਂ ਸਰਕਾਰਾਂ ਤੋਂ ਹੀ ਲੈਣਾ ਹੁੰਦਾ। ਇਹੋ ਜਿਹਾ ਵੀ ਕੋਈ ਆਗੂ ਹੁੰਦਾ ਵੀ ਜਿਹੜਾ ਆਪਦੇ ਲੋਕਾਂ ਨੂੰ ਠੰਡਾ ਪਾਣੀ ਛਿੜਕ ਕੇ ਕਹੇ ਵੀ ਘਰੇ ਬੈਠੇ ਰਹੋ? ਇਹ ਤਾਂ ਕੋਈ ਵੀ ਕਹਿ ਦੂ, ਉੱਥੇ ਆਗੂ ਦੀ ਕੀ ਲੋੜ ਹੈ? ਉਹ ਤਾਂ ਕੋਈ ਵੀ ਕਹਿ ਦੂ ਵੀ ਘਰੇ ਬੈਠੇ ਰਹੋ, ਹੌਲੀ ਹੌਲੀ ਮਿਲ ਜੂ। ਜਿਹੜਾ ਹੌਲੀ ਹੌਲੀ ਮਿਲਣ ਵਾਲਾ ਪੁਆਇੰਟ ਆ ਨਾ ਤੁਹਾਡੇ ਦਿਮਾਗ 'ਚ, ਇਹ ਇਹ ਸਭ ਤੋਂ ਵੱਧ ਘਾਤਕ ਹੈ। ਇਹ ਕੱਢੋ, ਬਾਹਰ ਕੱਢੋ। ਆਪਦੀ ਲੀਡਰੀ ਚਮਕਾਉਣ ਵਾਸਤੇ ਤੁਸੀਂ ਇਹ ਕੱਢ ਨਹੀਂ ਰਹੇ। ਛੋਟੇ ਛੋਟੇ ਬੱਚੇ ਉਣਾਹਠ ਚੁਰਾਨਵੇਂ ਵਾਲੇ ਗਿਆਨ ਰੱਖਦੇ ਆ, ਛੋਟੇ ਛੋਟੇ ਨੇ, ਸਾਡੇ ਤੋਂ ਪੜ੍ਹ ਕੇ ਗਏ ਨੇ। ਛੋਟੇ ਛੋਟੇ ਬੱਚੇ ਛਿਆਹਠ ਪੈਂਤੀ ਜਿਹੜੇ ਭਰਤੀ ਹੋ ਗਏ, ਉਹ ਗਿਆਨ ਰੱਖਦੇ ਆ ਵੀ ਸਕੇਲ ਕੀ ਇਹ ਹੁੰਦਾ, ਜੁਆਇਨ ਕਰਨ ਵੇਲੇ ਮੈਡੀਕਲ ਕਿਵੇਂ ਕਰਵਾਇਆ ਜਾਂਦਾ, ਮੈਡੀਕਲ ਕਰਾਉਣ ਤੋਂ ਬਾਅਦ ਜੁਆਇਨ ਕਿਵੇਂ ਹੁੰਦਾ ਅਧਿਆਪਕ, ਜੁਆਇਨ ਹੋਣ ਤੋਂ ਬਾਅਦ ਉਹਦਾ ਪ੍ਰਾਨ ਨੰਬਰ ਜਾਰੀ ਕਿਵੇਂ ਹੁੰਦਾ, ਫਿਰ ਪ੍ਰਾਨ ਨੰਬਰ ਜਾਰੀ ਹੋਣ ਤੋਂ ਬਾਅਦ ਤਨਖਾਹ ਕਿਵੇਂ ਪੈਂਦੀ ਹੈ, ਕਿਵੇਂ ਪ੍ਰੋਬੇਸ਼ਨ ਲਾਗੂ ਹੁੰਦਾ, ਪ੍ਰੋਬੇਸ਼ਨ ਦਾ ਕਨਫਰਮੇਸ਼ਨ ਲੈਟਰ ਮਿਲਣ ਤੋਂ ਬਾਅਦ ਕਿਵੇਂ ਭੱਤੇ ਲੱਗ ਕੇ, ਸਾਰੇ ਡੀ ਏ ਟੀ ਏ ਲੱਗ ਕੇ, ਐਚ ਆਰ ਏ ਲੱਗ ਕੇ, ਸਾਰੇ ਭੱਤੇ ਮਿਲ ਕੇ ਕਿਵੇਂ ਤਨਖਾਹ ਮਿਲਦੀ ਹੈ।
ਛੋਟੇ ਛੋਟੇ ਬੱਚਿਆਂ ਨੂੰ ਪਤਾ ਹੈ, ਮਜ਼ਾਕ ਕਰਦੇ ਹੋਣਗੇ ਤੁਹਾਨੂੰ ਉਹ ਸਕੂਲਾਂ 'ਚ ਬੈਠਿਆਂ ਨੂੰ। ਸੋ ਤੁਹਾਡੀ ਅਸੀਂ ਇਹ ਇੱਜ਼ਤ ਬਚਾਈ ਆ ਜਿਹੜੀ ਸਰਕਾਰ ਨੇ ਆ ਰੋਲ ਕੇ ਰੱਖਤੀ ਸੀ। ਹੁਣ ਨਾ ਤੇਈ ਸੌ ਚੌਂਹਠ ਕੋਈ ਭਰਤੀ ਆ, ਉਹ ਬਹਾਲ ਹੋਈ ਹੈ। ਵੈਸੇ ਤਾਂ ਸਰਕਾਰ ਨੇ ਉਹ ਕਰਨੀ ਨਹੀਂ, ਮੈਨੂੰ ਪਤਾ ਇਹ ਸਿੱਖਿਆ ਮੰਤਰੀ ਬਹੁਤ ਭੈੜਾ ਹੈਗਾ, ਸਰਕਾਰ ਬਹੁਤ ਭੈੜੀ ਹੈ। ਚਲੋ ਜੇ ਹੋ ਵੀ ਗਈ ਤਾਂ ਛਿਆਹਠ ਪੈਂਤੀ ਵਾਲੇ ਸਾਰੇ ਬੱਚੇ ਤੇਈ ਸੌ ਚੌਂਹਠ 'ਚ ਵਾਪਸ ਆਉਣਗੇ। ਦੋ ਸਾਲ ਤੋਂ ਉਹ ਭਰਤੀ ਨੇ ਛਿਆਹਠ ਪੈਂਤੀ ਦੇ ਵਿੱਚ। ਹੁਣ ਜੇ ਤੇਈ ਸੌ ਚੌਂਹਠ ਭਰਤੀ ਦੇ ਆਰਡਰ ਮਿਲਦੇ ਆ ਤਾਂ ਸਾਰੇ ਉਹ ਸਰਕਾਰੀ ਜੋਬ ਛੱਡ ਕੇ ਆਪਦੀ ਛਿਆਹਠ ਪੈਂਤੀ ਵਾਲੀ ਨਵੇਂ ਤੌਰ 'ਤੇ ਆਰਡਰ ਲੈਣਗੇ ਤੇਈ ਸੌ ਚੌਂਹਠ ਵਾਲੇ। ਸੋਚਿਆ ਕਦੇ ਕਿਉਂ ਲੈਣਗੇ? ਜੇ ਤਾਂ ਮਿੱਤਰੋ ਕਿਸੇ ਨੂੰ ਇਹ ਗੱਲ ਦਾ ਪਤਾ ਹੈ ਵੀ ਉਹ ਕਿਉਂ ਲੈਣਗੇ, ਫਿਰ ਤਾਂ ਤੁਹਾਡਾ ਦਿਮਾਗ ਖੁੱਲ੍ਹਾ ਹੈ। ਜੇ ਨਹੀਂ ਪਤਾ ਤਾਂ ਹਲੇ ਬਾਹਲਾ ਪਿੱਛੇ ਫਿਰਦੇ ਆ ਕੱਚੇ ਅਧਿਆਪਕ ਤਾਂ। ਅਤੇ ਤੁਹਾਡੇ ਲੀਡਰ ਜਿੱਦੇ ਅਸਲੀਅਤ ਮੈਂ ਦੱਸਾਂ, ਜਿੱਦੇ ਸਮਝ ਆ ਗਈ ਨਾ, ਉੱਦੇ ਫਿਰ ਆਹ ਚੀਜ਼ਾਂ ਬੋਲਣੋਂ ਹਟ ਜਾਣਗੇ। ਸਭ ਕੁਛ ਮਿਲ ਜੂਗਾ, ਹੌਲੀ ਹੌਲੀ ਮਿਲ ਜੂਗਾ। ਹੌਲੀ ਹੌਲੀ ਦਾ ਵੀ ਕੁਛ ਨੁਕਤਾ ਹੁੰਦਾ ਹੈ। ਹੁਣ ਮੰਨ ਲਓ ਹੌਲੀ ਹੌਲੀ ਪਤਾ ਕੀ ਹੁੰਦਾ ਵੀ ਅੱਜ ਭਰਤੀ ਹੋ ਗਏ, ਤਿੰਨ ਸਾਲ ਦਾ ਪ੍ਰੋਬੇਸ਼ਨ ਪੂਰਾ ਹੋ ਗਿਆ, ਜਦੋਂ ਭਰ ਪ੍ਰੋਬੇਸ਼ਨ ਪੂਰਾ ਹੋ ਗਿਆ ਜਦੋਂ ਫਿਰ ਸਾਰੇ ਭੱਤੇ ਲਾਗੂ ਹੋ ਜਾਣਗੇ। ਉਹ ਪ੍ਰੋਬੇਸ਼ਨ ਕਿਤੇ ਲਿਖਿਆ ਹੁੰਦਾ ਹੈ ਜੁਆਇਨਿੰਗ ਲੈਟਰ ਦੇ ਵਿੱਚ, ਉਹ ਸਾਰੀਆਂ ਸ਼ਰਤਾਂ ਦੇ ਅਧੀਨ ਨੋਟੀਫਿਕੇਸ਼ਨ ਹੋਇਆ ਹੁੰਦਾ ਡਿਪਾਰਟਮੈਂਟ ਵੱਲੋਂ, ਜਿਹੜਾ ਸਾਡਾ ਨਹੀਂ ਹੋਇਆ, ਸਾਡੀ ਤਾਂ ਹਜੇ ਐਸ ਓ ਪੀ ਜਾਰੀ ਨਹੀਂ ਹੋਈ। ਸੋ ਇਹ ਗੱਲਾਂ ਸਾਰੀਆਂ ਸਮਝਣੀਆਂ ਪੈਣਗੀਆਂ। ਆਹ ਜਿਹੜੇ ਨਿੱਕ ਸੁੱਕ ਜੇ ਸਾਡੀ ਪ੍ਰਾਪਤੀ ਪੁੱਛਦੇ ਆ, ਜਿਹੜੀ ਸਾਡਿਆਂ ਕਰਕੇ ਖਾਤਿਆਂ 'ਚ ਤਨਖਾਹ ਪੈਣ ਲੱਗ ਗਈ ਨਾ, ਪ੍ਰਾਪਤੀ ਸਾਡੀ ਆ ਇੱਜ਼ਤ ਬਚਾਤੀ ਜਿਹੜੀ ਤੁਹਾਡੀ। ਅਤੇ ਸਾਨੂੰ ਇਹ ਪਤਾ ਵੀ ਸੀ ਪਹਿਲੇ ਦਿਨੋਂ ਵੀ ਇਹ ਜੇ ਇੱਜ਼ਤ ਬਚਾਉਣੀ ਆ, ਜੇ ਕੱਚਿਆਂ ਨੂੰ ਜਾਂ ਕੱਚਿਆਂ ਤੋਂ ਪੱਕੇ ਹੋਣ ਜਾ ਰਹੇ ਹੋਰ ਚਾਲੀ ਪੰਜਾਹ ਹਜ਼ਾਰ ਬੰਦੇ ਨੂੰ ਸਹੀ ਮੰਜ਼ਿਲ ਦਿਖਾਉਣੀ ਆ, ਸਹੀ ਰਸਤੇ ਪਾਉਣਾ, ਤਾਂ ਤਪੱਸਿਆ ਝੱਲਣੀ ਪਊਗੀ। ਇਹ ਸਾਨੂੰ ਪਹਿਲੇ ਦਿਨੋਂ ਹੀ ਪਤਾ ਸੀ ਅਤੇ ਉਹ ਝੱਲ ਰਹੇ ਆ, ਤਾਂ ਜੋ ਸਾਰੇ ਕੱਚੇ ਜਿਨ੍ਹਾਂ ਨਾਲ ਖਿਲਵਾੜ ਹੋਇਆ ਵਿਚਾਰਿਆਂ ਨਾਲ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਮਜ਼ਾਕ ਦੇ ਪਾਤਰ ਬਣਾ ਕੇ ਸਮਾਜ 'ਚ ਪੇਸ਼ ਕਰਿਆ ਗਿਆ, ਜਿਨ੍ਹਾਂ ਤੋਂ ਊਈਂ ਆਪਦੇ ਹਾਰ ਪਵਾਏ ਗਏ, ਜਿਨ੍ਹਾਂ ਤੋਂ ਊਈਂ ਆਪ ਹੀ ਡੀਜੇ ਲਵਾਏ ਗਏ ਸਰਕਾਰ ਵੱਲੋਂ, ਉਹ ਵਿਚਾਰਿਆਂ ਦਾ ਘਾਣ ਕੀਤਾ ਉਹਨਾਂ ਦੀ ਪੜ੍ਹਾਈ ਦਾ, ਉਹਨਾਂ ਦੀ ਯੋਗਤਾ ਦਾ। ਹੈ ਕੱਚੇ ਦੇ ਕੱਚੇ। ਕੁਛ ਸਾਡੇ ਬੰਦੇ ਆਪਦੇ ਇਹੋ ਜਿਹੇ ਸੀ ਜਿਹੜੇ ਉਹ ਆਪਦੇ 'ਤੇ ਮੋਹਰ ਲਵਾਉਣਾ ਚਾਹੁੰਦੇ ਸੀ ਸਮਾਜ 'ਚ ਵੀ ਸਾਨੂੰ ਪੱਕੇ ਕਹਿਣ ਲੱਗ ਜਾਓ। ਨਹੀਂ ਕਹਿਣ ਲੱਗਿਆ ਲੋਕ ਸਮਾਜ ਤੁਹਾਨੂੰ ਪੱਕੇ ਨਹੀਂ, ਅਧਿਆਪਕ ਵਰਗ ਸਿੱਖਿਆ ਵਿਭਾਗ ਤੁਹਾਨੂੰ ਪੱਕੇ ਕਹਿਣ ਲੱਗਿਆ। ਹਲੇ ਵੀ ਉਵੇਂ ਹੀ ਪੁੱਛੇ ਜਾ ਰਹੇ ਹੋ, ਉਵੇਂ ਹੀ ਵਰਤੇ ਜਾ ਰਹੇ ਹੋ। ਬੜੀਆਂ ਗੱਲਾਂ ਨੇ। ਮੈਂ ਇੱਕ ਵਿੱਚ ਦੀ ਉਦਾਹਰਨ ਦਿੰਦਾ। ਤਿੰਨ ਅਫਸਰ ਮੈਨੂੰ ਇੱਥੇ ਮਿਲਣ ਆਏ ਸੀ ਸਿੱਖਿਆ ਵਿਭਾਗ ਦੇ, ਨਾਮ ਲੈਣੇ ਮਾੜੀ ਗੱਲ ਆ। ਉਹ ਅਫਸਰਾਂ ਨੇ ਆਪਦੇ ਮੋਬਾਇਲ 'ਚ ਮੈਨੂੰ ਫੋਟੋਆਂ ਦਿਖਾਈਆਂ, ਕਹਿੰਦੇ ਆਹ ਤੁਹਾਡੇ ਬੰਦੇ ਸਾਡੇ ਦਫ਼ਤਰਾਂ ਦੇ ਵਿੱਚ ਆ ਕੇ ਸਾਨੂੰ ਮਾਣ ਸਨਮਾਨ ਕਰਕੇ ਗਏ ਆ, ਪਾਰਟੀਆਂ ਕਰਕੇ ਗਏ ਆ ਅਤੇ ਐਡੇ ਐਡੇ ਗਿਫਟ ਦੇ ਕੇ ਗਏ ਆ। ਕਹਿੰਦਾ ਪਰ ਅਸੀਂ ਕਹਿੰਦੇ ਅਸੀਂ ਤੁਹਾਡੇ ਕੋਲੇ ਆਏ ਹਾਂ ਕਿਉਂਕਿ ਲੜਾਈ ਸਹੀ ਆ ਹੈ। ਪਰ ਜੇ ਮੈਂ ਉਹਨਾਂ ਨੂੰ ਕਹਿ ਦਿੰਦਾ ਵੀ ਤੁਸੀਂ ਤਾਂ ਗਲਤ ਹੋ, ਤੁਸੀਂ ਕਿਉਂ ਸਾਨੂੰ ਸਨਮਾਨ ਕਰਦੇ ਫਿਰਦੇ ਹੋ, ਤਾਂ ਉਹਨਾਂ ਨੇ ਨਾਰਾਜ਼ ਹੋ ਜਾਣਾ ਸੀ ਵੀ ਆਪਾਂ ਤਾਂ ਕੰਮ ਲੈਣਾ ਹੈ, ਖੁਸ਼ ਰਹਿਣ। ਕਹਿੰਦਾ ਉਹ ਇਹ ਵੀ ਕਹਿੰਦੇ ਸੀ, ਕਹਿੰਦੇ ਕਹਿੰਦੇ ਵੀ ਸਾਨੂੰ ਕਿਉਂ ਸਨਮਾਨ ਕਰੀ ਗਏ, ਅਸੀਂ ਤਾਂ ਜਿਹੜਾ ਇੱਕ ਲੱਖ ਦਸ ਹਜ਼ਾਰ ਅੱਠ ਹਜ਼ਾਰ ਲੈਂਦੇ ਹਾਂ, ਉਹ ਆ ਕੰਮ ਪਿੱਛੇ ਹੀ ਲੈਂਦੇ ਹਾਂ। ਇੱਥੇ ਟੈਂਕੀ 'ਤੇ ਆਏ ਸੀ।
ਬੜਾ ਕੁਛ ਹੁੰਦਾ ਹੈ, ਬੜੀ ਕੁਛ ਚੀਜ਼ ਹੈ, ਆਪਣੇ ਆਪ ਨੂੰ ਪਹਿਚਾਣੋ ਕੀ ਕੁਛ ਹੋ ਗਿਆ। ਆ ਜਿਹੜੇ ਦੁੱਖੀ ਤਿੱਖੀ ਜੀ ਨਿੰਦਦੇ ਆ ਨਾ ਸਾਨੂੰ, ਪਹਿਲਾਂ ਤਾਂ ਮੈਂ ਇਹਨਾਂ ਦੇ ਪਿੱਛੇ ਲੱਗਿਆਂ ਨੂੰ ਕਹਿਣਾ ਯਾਰ ਪਹਿਚਾਣੋ ਯਾਰ। ਪਹਿਲਾਂ ਤਾਂ ਇਹਨਾਂ ਨੂੰ ਕਹੋ ਵੀ ਯਾਰ ਸਹੀ ਗੱਲ ਬੋਲਣੀ ਸ਼ੁਰੂ ਕਰੋ। ਟੈਂਕੀ ਵਾਲਿਆਂ ਨੂੰ ਨਿੰਦ ਕੇ ਕੀ ਕੱਢੋਗੇ? ਟੈਂਕੀ ਵਾਲੇ ਤਾਂ ਜਿੱਤੇ ਬੈਠੇ ਆ। ਟੈਂਕੀ ਵਾਲਿਆਂ ਨੇ ਤਾਂ ਮੰਗ ਜਿਹੜੀ ਬੰਦ ਕਰਤੀ ਸੀ ਤੁਹਾਡੇ ਰਾਹੀਂ, ਸਰਕਾਰ ਨੇ ਤੁਹਾਡੇ ਰਾਹੀਂ ਚਮਕ ਦਮਕ ਪੇਸ਼ ਕਰਤੀ ਸੀ, ਅਸਲੀਅਤ ਤੋਂ ਕੋਹਾਂ ਦੂਰ ਕਰਤੇ ਸੀ, ਉਹ ਦੁਬਾਰੇ ਪੇਸ਼ ਕਰਤਾ ਟੈਂਕੀ ਵਾਲਿਆਂ ਨੇ ਤਾਂ ਵੀ ਆਹ ਰਹਿੰਦਾ ਐਂ ਹੋਊਗਾ ਤੇ ਕੱਚੇ ਲੈਣਗੇ ਹੁਣ ਉਹ ਆਪਦਾ, ਅੱਜ ਲੈ ਲੈਣ ਕੱਲ੍ਹ ਨੂੰ ਲੈ ਲੈਣਗੇ। ਹੁਣ ਜੇ ਤੁਸੀਂ ਮੇਰੇ ਤੋਂ ਇੱਛਾ ਰੱਖਦੇ ਹੋ, ਮੈਂ ਤੁਹਾਨੂੰ ਮਾਸਟਰ ਕੇਡਰ ਦਵਾ ਦਾਂ ਹੁਣ ਬੈਠਾ ਬੈਠਾ, ਤੁਹਾਨੂੰ ਲੈਕਚਰਾਰ ਦੀ ਪੋਸਟ ਦਵਾ ਦਾਂ। ਮੈਂ ਤਾਂ ਤੁਹਾਨੂੰ ਜਗਾਉਣ ਵਾਸਤੇ ਬੈਠਾ। ਜਾਗ ਗਏ ਨਾ, ਤੂੰ ਵੀ ਜਾਗ ਗਿਆ, ਤੈਨੂੰ ਵੀ ਪਤਾ ਲੱਗ ਗਿਆ ਵੀ ਮੈਥੋਂ ਗਲਤੀਆਂ ਹੋ ਗਈਆਂ। ਪਹਿਲਾਂ ਵੀ ਗਲਤੀਆਂ ਕਰੀਆਂ ਹਰ ਵਾਰ, ਹੁਣ ਵੀ ਕਰ ਗਿਆ। ਨੀਵੇਂ ਹੋ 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 ਕੇ ਵੀ ਲੋਕਾਂ ਦੇ ਹਿੱਤ ਚ ਆਓ, ਨੀਵੇਂ ਹੋ ਹੋ ਕੇ ਗਏ ਸਾਰੇ ਥਾਂ। ਆ ਹੁਣ ਵੀ ਸਾਰਿਆਂ ਨੂੰ ਆਵਾਜ਼ ਮਾਰੀ, ਆਓ ਓਏ ਬਾਰਾਂ ਹਜ਼ਾਰ ਦੀ ਲੜਾਈ ਹੈ, ਨਹੀਂ ਆਏ, ਚਾਨਣੇ ਹੋਣਗੇ ਕਦੇ। ਇਹ ਜਿਹੜੇ ਕਹਿੰਦੇ ਆ ਨਾ ਵੀ ਟੈਂਕੀ ਵਾਲੇ ਗਲਤ ਹੈ, ਬਸ ਇਹਨਾਂ ਨੂੰ ਲੀਡਰੀ ਦਾ ਭੂਤ ਸਵਾਰ ਹੈ। ਟੈਂਕੀ ਵਾਲੇ ਬੰਦੇ ਜੇ ਇੱਥੋਂ ਐਂ ਕਹਿ ਦੇਣ ਵੀ ਉਹ ਬੰਦਾ ਸਾਡਾ ਲੀਡਰ ਹੈ, ਹੁਣ ਅਸੀਂ ਸਾਰੇ ਉਹਦੇ ਪਿੱਛੇ ਆ, ਫਿਰ ਉਹ ਉੱਦਾਂ ਹੀ ਕਹਿ ਦੂ ਹਾਂ ਸਰਕਾਰ ਮਾੜੀ ਹੈ, ਭੱਤੇ ਲਵਾਂਗੇ, ਸਕੇਲ ਲਵਾਂਗੇ, ਡੀ ਏ ਲਵਾਂਗੇ। ਬਸ ਹੁਣ ਉਹਨੂੰ ਐਂ ਆ ਵੀ ਉਹ ਟੈਂਕੀ ਵਾਲਿਆਂ ਦੇ ਵਿੱਚ ਮੈਂ ਲੀਡਰ ਨਹੀਂ ਹੈਗਾ, ਮੈਂ ਪ੍ਰਧਾਨ ਨਹੀਂ ਹੈਗਾ, ਉਹ ਹੋਰ ਨੇ, ਮੈਂ ਹੋਰ ਨੂੰ ਤਾਂ ਪ੍ਰਧਾਨ ਬਣਨ ਨਹੀਂ ਦੇਣਾ। ਬਸ ਸੱਚਾਈ ਦੀ ਗੱਲ ਹੋਵੇ ਨਾ ਹੋਵੇ, ਲੋਕਾਂ ਦੇ ਹਿੱਤ ਦੀ ਗੱਲ ਹੋਵੇ ਨਾ ਹੋਵੇ, ਇਹੋ ਜਿਹੇ ਚਾਲਾਂ ਚੱਲੀ ਜਾਂਦੇ ਆ ਯਾਰ। ਜਿਹੜੇ ਉਹਦੇ ਨਾਲ ਮਗਰ ਮੁੰਗਰ ਲੱਗੇ ਹੋ, ਮਾੜਾ ਮੋਟਾ ਸਮਝੋ ਯਾਰ। ਨਹੀਂ ਮਿਲਿਆ ਕੁਛ ਸਾਨੂੰ। ਸਾਡਾ ਉਹ ਮੁੰਡਾ ਗਗਨਦੀਪ ਫਰੀਦਕੋਟ ਦੀ ਡੈਥ ਹੋਈ ਆ ਪਿਛਲੇ ਦਿਨਾਂ 'ਚ। ਊਂ ਤਾਂ ਸਾਡੇ ਪੰਜ ਛੇ ਮਹੀਨਿਆਂ 'ਚ ਦਸ ਪੰਦਰਾਂ ਜਾਣੇ ਮਰ ਗਏ ਵਿਚਾਰੇ। ਉਹਨਾਂ ਦੇ ਘਰਾਂ 'ਚ ਪੁੱਛੋ ਜਾ ਕੇ, ਉਹ ਉਹਨਾਂ ਦੇ ਘਰਾਂ ਵਾਲਿਆਂ ਨੂੰ ਜਾ ਕੇ ਕਹੋ ਵੀ ਹਾਂ ਹੌਲੀ ਹੌਲੀ ਸਾਰਾ ਕੁਛ ਮਿਲ ਜੂਗਾ। ਇਹ ਤਾਂ ਸਾਡੇ ਰਛਪਾਲ ਹੋਰੀ ਮੁੰਡੇ ਤਕੜੇ ਰਹੇ, ਉਹਨਾਂ ਦੇ ਘਰ ਦੀ ਹਾਲਤ ਦੇਖ ਕੇ ਉਹਨਾਂ ਨੇ ਭਰਾਤਰੀ ਜਥੇਬੰਦੀਆਂ ਨਾਲ ਸੰਪਰਕ ਕਰਕੇ ਉਹਨਾਂ ਦੇ ਹਾਲਾਤ ਸੁਧਾਰੇ। ਅਸੀਂ ਮਾਨਸਾ 'ਚ ਤਕੜੇ ਰਹੇ, ਉਹ ਪਾਲ ਟਾਹਲੀਆਂ ਵਰਗੇ ਦਾ ਨੂੰ ਜਿਉਂਦਿਆਂ 'ਚ ਕਰ ਗਏ। ਅਸੀਂ ਕਿੰਨਿਆਂ ਕੁ ਨੂੰ ਐਂ ਕਰਾਂਗੇ ਯਾਰ। ਸੋ ਮਗਰ ਲੱਗੇ ਹੋਇਆਂ ਨੂੰ ਮੈਂ ਕਹਿਣਾ ਵੀ ਯਾਰ ਇਹੋ ਜਿਹਿਆਂ ਤੋਂ ਜਾਂ ਤਾਂ ਖਹਿੜਾ ਛੁਡਾਓ ਯਾਰ, ਇਹਨਾਂ ਮੂਹਰੇ ਹੱਥ ਬੰਨ੍ਹ ਦਿਓ, ਇਹ ਬਰਬਾਦ ਕਰ ਦੇਣਗੇ। ਇਹਨਾਂ ਨੇ ਹਰ ਵਾਰੀ ਬਰਬਾਦ ਕਰਿਆ। ਮੈਂ ਨਹੀਂ ਕਹਿੰਦਾ ਸਾਡਾ ਸਾਥ ਦਿਓ, ਅਸੀਂ ਤਾਂ ਜਿੱਤੇ ਪਏ ਹਾਂ। ਅਸੀਂ ਤਾਂ ਜੇ ਅੱਜ ਮੈਨੂੰ ਸਰ ਸਾਡੀ ਸਟੇਟ ਬੋਡੀ ਐਂ ਕਹਦੇ ਵੀ ਥੱਲੇ ਉਤਰਿਆ, ਤੇਰੀ ਜ਼ਿੰਮੇਵਾਰੀ ਖਤਮ ਹੈ, ਤਾਂ ਅਸੀਂ ਖੁਸ਼ੀਆਂ ਨਾਲ ਮਾਣ ਸਤਿਕਾਰ ਨਾਲ ਜਾਵਾਂਗੇ। ਅਸੀਂ ਲੜਾਈ ਖੜ੍ਹੀ ਕਰਤੀ ਦੁਬਾਰੇ ਸਮਾਜ 'ਚ। ਹੁਣ ਜਿਹੜੇ ਕਹਿੰਦੇ ਅਸੀਂ ਗਲਤ ਹਾਂ, ਪਹਿਲੀ ਗੱਲ ਤਾਂ ਉਹਨਾਂ ਕੋਲੇ ਨੁਕਤਾ ਨਹੀਂ ਗਲਤ ਦਾ। ਉਹ ਪਤਾ ਕੀ ਕਹਿੰਦੇ ਆ? ਸਰਕਾਰ ਨੂੰ ਨਾਰਾਜ਼ ਨਾ ਕਰੋ। ਕਦੇ ਆਗੂ ਕਦੇ ਐਂ ਕਹਿੰਦੇ ਹੁੰਦੇ ਆ। ਜੇ ਸਾਨੂੰ ਗਲਤ ਸਾਬਤ ਕਰਨਾ ਨਾ, ਚਾਰ ਬੁੱਧੀਜੀਵੀ ਬੰਦੇ ਲੈ ਕੇ ਆਓ, ਚਾਹੇ ਉਹ ਸਰਕਾਰ ਦੇ ਲਿਆਓ, ਕਾਗਜ਼ ਪੱਤਰ ਲੈ ਕੇ ਆਓ ਸਾਨੂੰ ਗਲਤ ਸਾਬਤ ਕਰਨ ਦਾ ਵੀ ਜਿਹੜੀ ਆ ਭੱਤੇ ਮ- ਮੰਗਦੇ ਨੇ, ਜਿਹੜੇ ਆ ਸਕੇਲ ਮੰਗਦੇ ਨੇ, ਡੀ ਏ ਮੰਗਦੇ ਨੇ, ਜਿਹੜੇ ਆ ਸੀ ਪੀ ਐਫ ਕਟਾਉਣਾ ਚਾਹੁੰਦੇ ਨੇ, ਵੀ ਇਹ ਗਲਤ ਨੇ, ਸਾਨੂੰ ਸਾਬਤ ਕਰੋ। ਤਾਂ ਮੈਂ ਪਿਓ ਦਾ ਪੁੱਤ ਨਹੀਂ, ਜੇ ਤੁਸੀਂ ਮੈਨੂੰ ਗਲਤ ਸਾਬਤ ਕਰਤਾ ਮੈਂ ਇੱਥੋਂ ਉੱਤਰ ਕੇ ਜਾਊਂ, ਤੁਹਾਡੇ ਹੱਕ 'ਚ ਨਾਅਰਾ ਲਾ ਕੇ ਜਾਊਂਗਾ ਜੇ ਤੁਸੀਂ ਸਾਬਤ ਕਰ ਦੋ। ਪਰ ਤੁ- ਤੁਸੀਂ ਕਰ ਨਹੀਂ ਸਕਦੇ ਇਹ ਜਿਹਾ, ਮੈਨੂੰ ਪਤਾ ਹੈ ਹੀ ਨਹੀਂ। ਜਦੋਂ ਬੜਾ ਕੁਛ ਹੁੰਦਾ। ਓਏ ਐਵੇਂ ਨਾ ਲੋਕਾਂ ਨੂੰ ਭੜਕਾਓ ਸੰਘਰਸ਼ਾਂ ਦੇ ਮੈਦਾਨ 'ਚੋਂ। ਬੋਲਣ ਨੂੰ ਬੜਾ ਕੁਛ ਹੈ ਮੇਰੇ ਕੋਲੇ, ਬੜਾ ਕੁਛ, ਦੋ ਘੰਟੇ ਲੱਗਿਆ ਰਹਿ ਸਕਦਾ, ਹਰ ਨੁਕਤੇ 'ਤੇ ਗੱਲ ਕਰ ਸਕਦਾ। ਸੱਚ ਨੂੰ ਪਹਿਚਾਣੋ, ਸੱਚ ਨੂੰ। ਸਰਕਾਰ ਹੁਣ ਬੁਰਕੀ ਡੇਗਤੀ ਥੋੜ੍ਹਾ ਜਿਹਾ ਬੋਲ ਕੇ, ਖੁਸ਼ ਹੋ ਗਿਆ ਸਿੱਖਿਆ ਮੰਤਰੀ ਤੁਹਾਡੇ ਬੋਲਣ ਨਾਲ। ਤੁਸੀਂ ਪੰਦਰਾਂ ਕੁ ਦਿਨਾਂ ਬਾਅਦ ਤੁਹਾਨੂੰ ਬੁਰਕੀ ਫੇਰ ਡਿੱਗੂਗੀ। ਤੁਸੀਂ ਤਾਂ ਭਾਈ ਆਪਦੇ ਖਾਤੇ ਭਰ ਰੱਖੇ ਨੇ ਅਕਾਊਂਟ ਇੱਧਰੋਂ ਉੱਧਰੋਂ, ਸਾਡੇ ਬੰਦੇ ਮਰ ਰਹੇ ਨੇ ਵਿਚਾਰੇ। ਸੋ ਉਹਨਾਂ ਦੀ ਗੱਲ ਕੀਤੀ ਹੈਗੀ। ਆਹ ਸੰਘਰਸ਼ ਆ ਜਿਹੜਾ ਇਹ ਫਜ਼ੂਲ ਨਹੀਂ ਹੈਗਾ, ਇਹ ਤੁਹਾਡੀ ਮੰਗ ਨੂੰ ਅਸਲੀ ਨੂੰ ਉਭਾਰ ਰਹੇ ਆ, ਬਰਾਬਰ ਖੜ੍ਹਾ ਰਿਹਾ। ਅੱਗੇ ਪ੍ਰਾਪਤੀ ਕਰਾਂਗੇ, ਲੜਦੇ ਰਹਾਂਗੇ। ਸਰਕਾਰ ਦੇ ਮੂਹਰੇ ਉਦੋਂ ਉਹੀ ਧੰਨਵਾਦ ਕਰਾਂਗੇ ਜਿੰਨਾ ਕੁ ਮਿਲਿਆ। ਸੂਬਾ ਪ੍ਰਧਾਨ ਮਨਪ੍ਰੀਤ ਸਿੰਘ ਮੋਗਾ ਨੇ ਸਿੱਖਿਆ ਮੰਤਰੀ ਨੂੰ ਇੱਕ ਗੱਲ ਕਹੀ ਸੀ, ਕਹਿੰਦਾ ਜੀ ਤੁਸੀਂ ਸਾਡੇ ਤੋਂ ਉਮਰ 'ਚ ਛੋਟੇ ਹੋ, ਅਸੀਂ ਵੱਡੇ ਉਮਰ 'ਚ ਵੱਡੇ ਹਾਂ, ਸਕੂਲਾਂ 'ਚ ਪੜ੍ਹਾਉਣ ਦਾ ਵੀ ਸਾਡਾ ਤਜਰਬਾ ਹੈ, ਤੁਸੀਂ ਸਾਨੂੰ ਕੋਈ ਸਕੇਲ ਨਹੀਂ ਦਿੱਤਾ, ਕੋਈ ਸਾਡਾ ਸੀ ਪੀ ਐਫ ਨਹੀਂ ਕੱਟਿਆ ਜਾਂਦਾ, ਸਾਡਾ ਕੋਈ ਮੈਡੀਕਲ ਨਹੀਂ ਹੋਇਆ, ਸਾਡਾ ਕੋਈ ਪ੍ਰਾਨ ਨੰਬਰ ਜਾਰੀ ਨਹੀਂ ਹੋਇਆ, ਤੁਸੀਂ ਕਿਹੜੇ ਬਿਹਾਵ 'ਤੇ ਸਾਨੂੰ ਕਹੀ ਜਾਂਦੇ ਹੋ ਪੱਕੇ ਆ, ਸਾਨੂੰ ਬੇਅਕਲ ਕਿਉਂ ਸਮਝਦੇ ਹੋ? ਸਿੱਖਿਆ ਮੰਤਰੀ ਇਸ ਗੱਲ ਨੂੰ ਮੰਨਿਆ ਸੀ ਵੀ ਲੜਾਈ ਤੁਹਾਡੀ ਭੱਤਿਆਂ ਦੀ ਜਾਇਜ਼ ਹੈ, ਤੁਹਾਡੇ ਤਜਰਬੇ ਤੇ ਤੁਹਾਡੀ ਉਮਰ ਦੇ ਹਿਸਾਬ ਨਾਲ, ਪਰ ਸਰਕਾਰ ਨੇ ਜਿਹੜਾ ਸਿਸਟਮ ਕਰਤਾ ਹੁਣ ਉਹ ਤੋਂ ਪਿੱਛੇ ਕਿਵੇਂ ਹਟ ਸਕਦੇ ਹਾਂ। ਅਤੇ ਸਿੱਖਿਆ ਮੰਤਰੀ ਸਾਰੀਆਂ ਗੱਲਾਂ ਨੂੰ ਕੱਟ ਕੇ ਇੱਕ ਗੱਲ 'ਤੇ ਜ਼ੋਰ ਦਿੰਦਾ ਹੁੰਦਾ, ਕਹਿੰਦਾ ਜਦੋਂ ਤੁਹਾਡੇ ਸਾਰੇ ਬੰਦੇ ਅਖੰਡ ਪਾਠ ਕਰਾਈ ਜਾਂਦੇ ਆ, ਖੁਸ਼ ਹੋਈ ਜਾਂਦੇ ਆ, ਜਦੋਂ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ, ਤੁਸੀਂ ਥੋੜ੍ਹੇ ਜਿਹੇ ਬੰਦੇ ਕਿਉਂ ਨਹੀਂ ਖੁਸ਼ ਹੁੰਦੇ, ਤੁਸੀਂ ਵੀ ਖੁਸ਼ ਹੋ ਲਓ। ਆਹ ਜਵਾਬ ਹੁੰਦਾ ਉਹਦੇ ਕੋਲੇ। ਸੋ ਕਹਿਣ ਨੂੰ ਮੈਂ ਹਰ ਤਰ੍ਹਾਂ ਦੀ ਗੱਲ ਕਹਿ ਸਕਦਾ ਮਿੱਤਰਾ, ਵਿਚਾਰ ਦੇ ਵਿਚਾਰ ਚਰਚਾ ਦੇ ਵਿਚਾਰਾਂ ਦੇ ਤਾਂ ਅਸੀਂ ਆਪਦੇ ਨਾ ਬਲਵਾਨ ਆਂਗੇ, ਪਰ ਕੋਈ ਨਹੀਂ, ਅਸੀਂ ਲੜਾਈ ਲੜ ਰਹੇ ਹਾਂ ਆਪਦੀ, ਇਸ ਲੜਾਈ ਨੂੰ ਸਿਰੇ ਲਾਉਣਾ। ਇਸ ਲੜਾਈ ਦੇ ਵਿੱਚੋਂ ਜਿਹੜੀ ਮੰਗ ਅਸੀਂ ਖੜ੍ਹੀ ਕਰਨੀ ਸੀ ਵੈਸੇ ਖੜ੍ਹੀ ਕਰਤੀ, ਹੋਰ ਵੀ ਅੱਗੇ ਲੈ ਕੇ ਜਾਣਾ, ਉਹਨੂੰ ਸਿਰੇ ਤੱਕ ਲੈ ਕੇ ਜਾਵਾਂਗੇ। ਤੁਸੀਂ ਉਸ ਤਰ੍ਹਾਂ ਦੀਆਂ ਕੋਝੀਆਂ ਜਿਹੀਆਂ ਚਾਲਾਂ ਨਾ ਚੱਲੋ ਟੈਂਕੀ ਵਾਲਿਆਂ ਨੂੰ ਨਿੰਦਣ ਵਾਸਤੇ, ਸੰਘਰਸ਼ ਨੂੰ ਨਿੰਦਣ ਵਾਸਤੇ। ਲੋਕਾਂ ਦੇ ਹਿੱਤ ਦੇ ਵਿੱਚ ਕੁਛ ਬੋਲੋ, ਚਾਹੇ ਉਹ ਸਰਕਾਰ ਦੀ ਕੁਰਸੀ 'ਤੇ ਬੈਠ ਕੇ ਚਾਹ ਪੀਂਦੇ, ਕੌਫੀ ਪੀਂਦੇ, ਪਰੌਂਠੇ ਖਾਂਦੇ ਹੋਏ ਬੋਲ ਦਿਓ, ਲੋਕਾਂ ਦੇ ਹੱਕ ਦੀ ਗੱਲ ਕਰੋ। ਬਹੁਤ ਬਹੁਤ ਧੰਨਵਾਦ।